ਓਮ ਸ਼ਾਂਤੀ ਓਮ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਬਾਬਾ ਫੌਜਾ ਸਿੰਘ ਦੀ ਇਹ ਜਿਹੜੀ ਉਹਨਾਂ ਦੀ ਕੱਲ੍ਹ ਮੌਤ ਹੋਈ ਹੈ, ਉਹਦੇ ਬਾਰੇ ਆਪਾਂ ਸਾਰੇ ਇਕੱਤਰ ਹੋਏ ਹਾਂ ਸ਼ਰਧਾਂਜਲੀ ਦੇਣ ਵਾਸਤੇ। Fitness Lovers Punjab ਗਰੁੱਪ ਦੇ ਸਾਡੇ ਮੁੱਖ ਪ੍ਰਧਾਨ ਰਜਿੰਦਰ ਅੱਜੀ ਜੀ, ਜੱਸੀ ਜੀ ਤੇ ਪ੍ਰਿੰਸੀਪਲ ਮੈਮ ਤੇ ਪੂਰੀ ਸਾਰਾ ਇਹ ਪਰਿਵਾਰ, ਸਾਰੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਪੰਜਾਬ ਅਤੇ ਦੁਨੀਆ ਨੇ ਇੱਕ ਮਹਾਨ ਖਿਡਾਰੀ ਨੂੰ ਗੁਆ ਦਿੱਤਾ, ਜਿਨ੍ਹਾਂ ਦੀ ਉਮਰ 114 ਸਾਲ ਦੀ ਉਮਰ ਵਿੱਚ ਜਲੰਧਰ ਦੇ ਉਹਨਾਂ ਦੇ ਜੱਦੀ ਪਿੰਡ ਵਿੱਚ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ। ਬਾਬਾ ਫੌਜਾ ਸਿੰਘ ਇੱਕ ਮਹਾਨ ਵਿਅਕਤੀ ਸੀ। 114 ਸਾਲ ਦੀ ਉਮਰ ਵਿੱਚ ਆਪ ਲਗਾਤਾਰ ਜਵਾਨਾਂ ਵਾਂਗ ਦੌੜਦੇ ਰਹਿੰਦੇ ਤੇ ਲੋਕਾਂ ਵਿੱਚ ਵਿਚਰਦੇ ਰਹੇ। ਆਪ ਜੀ ਦਾ ਜਨਮ 1 ਅਪ੍ਰੈਲ 1911 ਵਿੱਚ ਪੰਜਾਬ ਦੇ ਬਿਆਸਪੁਰਾ ਪਿੰਡ ਵਿੱਚ ਹੋਇਆ। ਆਪ ਜੀ ਦਾ ਨਾਮ ਗਿਨੀਜ਼ ਵਰਲਡ ਰਿਕਾਰਡ ਆਫ ਵਿੱਚ ਦਰਜ ਹੈ। ਆਪ ਜੀ 2004, 2008 ਤੇ 2012 ਵਿੱਚ ਓਲੰਪਿਕ ਖੇਡਾਂ ਵਿੱਚ ਮਿਸਾਲ ਲੈ ਕੇ ਦੌੜਨ ਦਾ ਮਾਣ ਹਾਸਲ ਹੋਇਆ। ਪੰਜਾਬ ਦੀ ਧਰਤੀ ਦੇ ਐਸੇ ਸੂਰਮਾ ਜੋ 114 ਸਾਲ ਦੀ ਉਮਰ ਵਿੱਚ ਵੀ ਲਗਾਤਾਰ ਜਵਾਨਾਂ ਵਾਂਗ ਦੌੜਦੇ ਰਹਿੰਦੇ ਸੀ ਤੇ ਉਹ ਜਵਾਨਾਂ ਦੇ ਲਈ ਇੱਕ ਆਈਕਨ ਤੇ ਬਜ਼ੁਰਗਾਂ ਲਈ ਬਹੁਤ ਵੱਡੀ ਮਿਸਾਲ ਸੀ ਇਸ ਉਮਰ ਵਿੱਚ। ਤੇ ਕਦੇ-ਕਦੇ ਉਹ ਕਿਹਾ ਕਰਦੇ ਸੀ ਕਿ ਉਮਰ ਤਾਂ ਇੱਕ ਸੰਖਿਆ ਹੈਗੀ, ਇੱਕ ਗਿਣਤੀ ਹੈਗੀ। ਅਗਰ ਜ਼ਿੰਦਗੀ ਵਿੱਚ ਕੁਝ ਕਰ ਗੁਜ਼ਰਨ ਦਾ ਜਜ਼ਬਾ ਹੋਵੇ, ਕਿਸੇ ਉਮਰ ਵਿੱਚ ਵੀ ਕੋਈ ਵੀ ਵਿਅਕਤੀ ਕੁਝ ਵੀ ਕਰ ਸਕਦਾ ਹੈ। ਆਪਾਂ ਵੀ ਸਾਰੇ ਫਿਟਨੈਸ ਲਵਰ ਲੋਕ ਹਾਂ ਤੇ ਸਿਹਤ ਦੇ ਪ੍ਰਤੀ ਜਾਗਰੂਕ ਹਾਂ। ਆਪਾਂ ਨੂੰ ਉਹਨਾਂ ਦੇ ਜਿਹੜੇ ਦੱਸੇ ਹੋਏ ਮਾਰਗ ਤੇ ਇੱਕ ਉਹਨਾਂ ਦੇ ਉੱਪਰ ਪੂਰਨੇ ਪਾਉਣੇ ਚਾਹੀਦੇ, ਚੱਲਣਾ ਚਾਹੀਦਾ ਹੈ। ਸਾਡੇ ਫੌਜਾ ਸਿੰਘ ਜੀ ਇੱਕ ਐਸੀ ਮਹਾਨ ਸ਼ਖਸੀਅਤ ਸੀ ਕਿ ਸਵੇਰੇ ਉੱਠ ਕੇ ਸਾਜਰੇ ਹੀ ਦੌੜਨ ਲੱਗ ਜਾਂਦੇ ਸੀ ਕਿ ਆਪਣੇ ਪਿੰਡ ਤੋਂ ਲੈ ਕੇ ਕਿਸੇ ਹੋਰ ਪਿੰਡਾਂ ਵਿੱਚ ਚਲੇ ਜਾਂਦੇ, ਅਣਜਾਣ ਪਿੰਡਾਂ ਵਿੱਚ ਉਹ ਹਰ ਇੱਕ ਲੋਕ ਉਹਨਾਂ ਨੂੰ ਪਛਾਣਦੇ ਸੀ ਜੀ। ਉਹਨਾਂ ਦੀ ਇੱਕ ਇਹ ਸੁਭਾਅ ਇੰਨਾ ਚੰਗਾ ਸੀ, ਸਾਧਾਰਨ, ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ ਜੀ ਉਹ, ਲੇਕਿਨ ਲੋਕਾਂ ਵਿੱਚ ਵਿਚਰਦੇ, ਹਰ ਇੱਕ ਲੋਕਾਂ ਨਾਲ ਹੱਸ ਕੇ ਜਦੋਂ ਦੌੜ ਲਗਾਉਂਦੇ, ਉਹਨਾਂ ਦਾ ਲੰਬਾ ਦਾੜਾ, ਚਿੱਟਾ ਦਾੜਾ ਜਦੋਂ ਹਵਾ ਵਿੱਚ ਲਹਿਰਾਉਂਦਾ ਸੀ ਤਾਂ ਲੋਕ ਦੇਖ ਕੇ ਖੁਸ਼ ਹੋ ਜਾਂਦੇ ਸੀ। ਪੂਰੀ ਦੁਨੀਆ ਵਿੱਚ ਉਹਨਾਂ ਨੇ ਨਾਮਣਾ ਖੱਟਿਆ। ਅਜਿਹੇ ਵਿਅਕਤੀ ਦਾ ਅਚਾਨਕ ਅਕਾਲ ਚਲਾਣਾ ਕਰੀ ਜਾਣਾ ਉਹਨਾਂ ਦੇ ਪਰਿਵਾਰ ਹੀ ਲਈ ਨਹੀਂ, ਪੂਰੇ ਭਾਰਤ ਲਈ ਨਹੀਂ, ਪੂਰੇ ਸੰਸਾਰ ਵਿੱਚ ਬਹੁਤ ਵੱਡਾ ਘਾਟਾ ਲੱਗਿਆ ਹੈ, ਜੋ ਸ਼ਾਇਦ ਕਦੇ ਨਾ ਪੂਰਾ ਹੋਵੇ। ਮੈਂ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਉਹਨਾਂ ਨੂੰ ਆਪਣੇ ਸ਼੍ਰੀ ਚਰਨਾਂ ਵਿੱਚ ਲਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਮੈਂ ਸਾਰਿਆਂ ਨੂੰ ਕਹਾਂਗਾ ਕਿ ਉਹਨਾਂ ਦੇ ਜੀਵਨ ਵਿੱਚੋਂ ਆਪਾਂ ਨੂੰ ਬਹੁਤ ਕੁਝ ਸਿੱਖਣਾ ਚਾਹੀਦਾ ਹੈ। किरदार ईमानदार रखो, जनाजा धूम से निकलेगा। किरदार ईमानदार रखो, जनाजा धूम से निकलेगा। यूं तो दुनिया में आते हैं सभी मर जाने के लिए, मौत वही जिसका दुनिया अफसोस करे। ਓਮ ਸ਼ਾਂਤੀ ਓਮ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।